ਮੈਥੋਂ ਇੱਦਾਂ ਪ੍ਰੋਡਿਊਸਰਾਂ ਨੇ ਕਹਿਤਾ ਵੀ ਸਿਚੁਏਸ਼ਨ ਦੱਸਤੀ, ਮੈਂ ਲਿਖਤਾ, ਤੇ ਯਾਤਰੀ ਨਿਵਾਸ ਦੇ ਵਿੱਚ ਉਹ ਠਹਿਰੇ ਹੋਏ ਸੀਗੇ। ਜਦੋਂ ਮੈਂ ਗੀਤ ਦਿੱਤਾ ਤੇ ਉਹ ਦੇਖ ਕੇ ਕਹਿੰਦੇ ਵੀ ਜਾਂ ਤਾਂ ਸਾਡੇ ਸਮਝਾਉਣ 'ਚ ਫਰਕ ਰਹਿ ਗਿਆ ਜਾਂ ਤੁਹਾਡੇ ਸਮਝਣ 'ਚ, ਵੀ ਤੁਸੀਂ ਨਾ ਹੀਰੋ ਵੱਲੋਂ ਲਿਖਤਾ, ਅਸੀਂ ਤਾਂ ਹੀਰੋਇਨ ਤੇ ਫਿਲਮਾਉਣਾ, ਹੀਰੋਇਨ ਨੇ ਬੁੱਲ ਹਿਲਾਉਣੇ ਆ। ਤੇ ਵੀ ਆਹ ਫਰਕ ਰਹਿ ਗਿਆ। ਹੁਣ ਉਹ ਸਾਡਾ ਅਸਲ 'ਚ ਤਜਰਬਾ ਇੰਨਾ ਹੋ ਗਿਆ, ਉਹ ਜਿਵੇਂ ਮੈਂ ਕਹਿੰਦਾ ਹੁੰਦਾ ਸਰਕਸ 'ਚ ਉਹ ਬਾਲਾਂ ਜਿਹੇ ਨਹੀਂ ਟਪਾਉਂਦੇ ਹੁੰਦੇ ਜਾਦੂਗਰ ਜੇ, 1 2 4 6, ਫਿਰ ਬਾਲ ਵੀ ਨਹੀਂ ਡਿੱਗਣ ਦਿੰਦੇ। ਤੇ ਮੈਨੂੰ ਲੱਗਦਾ ਹੁਣ ਅਸੀਂ ਸ਼ਬਦਾਂ ਨੂੰ ਇਦਾਂ ਦੇ ਟਪਾਉਣ ਦਾ ਸਾਨੂੰ ਅਭਿਆਸ ਹੋ ਗਿਆ।
ਗੁਰ ਆ ਗਿਆ। ਵਾਹ।
ਮੈਂ ਇਹ ਕਾਗਜ਼ ਦੇਖਿਆ ਜੀ, ਤੇ ਮੈਂ ਉਹਦੇ 'ਚ ਸਾਰੇ ਗੀਤ ਦੇ ਵਿੱਚ ਇੱਕ ਸ਼ਬਦ ਚੇਂਜ ਕੀਤਾ।
ਇੱਕ ਸ਼ਬਦ।
ਇੱਕ ਸ਼ਬਦ ਚੇਂਜ ਕਰਨ ਨਾਲ ਉਹ ਜਿਹੜਾ ਮੇਲ ਤੋਂ ਫੀਮੇਲ ਹੋ ਗਿਆ।
ਫੀਮੇਲ ਦਾ ਹੋ ਗਿਆ।
ਹੁਣ ਦੀ ਮੇਲ ਵਾਲੀਆਂ ਲਾਈਨਾਂ ਕੀ ਸੀ ਵੀ ਹਾਸੇ ਨਾ ਹੁਣ ਚੰਗੇ ਲੱਗਦੇ, ਨਾ ਹੀ ਜਾਮ ਸੁਰਾਹੀਆਂ, ਮਿੱਤਰਤਾ ਦੇ ਸ਼ੀਸ਼ੇ ਉੱਤੇ ਅੱਜ ਤਰੇੜਾਂ ਆਈਆਂ। ਅੱਗੇ ਅੰਤਰਾ ਸੀ, ਜੋ ਜਨਮ ਮਰਨ ਦੇ ਵਾਅਦੇ ਸੀ ਉਹ ਲੂਣ ਵਾਂਗਰਾਂ ਖੁਰ ਗਏ ਨੇ, ਕੀ ਕਰੀਏ ਗੱਲ ਕਰਾਰਾਂ ਦੀ ਜੋ ਗਮ ਸਾਗਰ ਵਿੱਚ ਰੁਲ ਗਏ ਨੇ, ਇੱਕ ਪਛਤਾਵਾ ਕਾਹਦੀ ਖਾਤਰ ਕੀਤੀਆਂ ਜੱਗ ਹਸਾਈਆਂ, ਮਿੱਤਰਤਾ ਦੇ ਸ਼ੀਸ਼ੇ ਉੱਤੇ ਅੱਜ। ਹੁਣ ਜਿੱਥੇ ਸੀ ਨਾ ਆਪਣਾ ਜਾਮ ਸੁਰਾਹੀਆਂ, ਜਾਮ ਸੁਰਾਹੀਆਂ ਕੱਟ ਕੇ ਮੈਂ ਕਰਤਾ ਸੁਰ ਮਸਲਾਈਆਂ।
ਵਾਹ। ਜਾਮ ਸੁਰਾਹੀਆਂ। ਵਾਹ।
ਹਾਸੇ ਨਾ ਹੁਣ ਚੰਗੇ ਲੱਗਦੇ, ਨਾ ਹੀ ਸੁਰ ਮਸਲਾਈਆਂ, ਮਿੱਤਰਤਾ ਦੇ ਸ਼ੀਸ਼ੇ ਉੱਤੇ, ਥੱਲਿਓਂ ਕੁਛ ਵੀ ਨਹੀਂ ਚੇਂਜ ਕੀਤਾ ਤੇ ਸਾਰੇ ਦਾ ਸਾਰਾ ਗੀਤ। ਮੈਥੋਂ ਇੱਦਾਂ ਪ੍ਰੋਡਿਊਸਰਾਂ ਨੇ ਕਹਿਤਾ ਵੀ ਸਿਚੁਏਸ਼ਨ ਦੱਸਤੀ, ਮੈਂ ਲਿਖਤਾ, ਤੇ ਯਾਤਰੀ ਨਿਵਾਸ ਦੇ ਵਿੱਚ ਉਹ ਠਹਿਰੇ ਹੋਏ ਸੀਗੇ। ਜਦੋਂ ਮੈਂ ਗੀਤ ਦਿੱਤਾ ਤੇ ਉਹ ਦੇਖ ਕੇ ਕਹਿੰਦੇ ਵੀ ਜਾਂ ਤਾਂ ਸਾਡੇ ਸਮਝਾਉਣ 'ਚ ਫਰਕ ਰਹਿ ਗਿਆ ਜਾਂ ਤੁਹਾਡੇ ਸਮਝਣ 'ਚ, ਵੀ ਤੁਸੀਂ ਨਾ ਹੀਰੋ ਵੱਲੋਂ ਲਿਖਤਾ, ਅਸੀਂ ਤਾਂ ਹੀਰੋਇਨ ਤੇ ਫਿਲਮਾਉਣਾ, ਹੀਰੋਇਨ ਨੇ ਬੁੱਲ ਹਿਲਾਉਣੇ ਆ। ਤੇ ਵੀ ਆਹ ਫਰਕ ਰਹਿ ਗਿਆ। ਹੁਣ ਉਹ ਸਾਡਾ ਅਸਲ 'ਚ ਤਜਰਬਾ ਇੰਨਾ ਹੋ ਗਿਆ, ਉਹ ਜਿਵੇਂ ਮੈਂ ਕਹਿੰਦਾ ਹੁੰਦਾ ਸਰਕਸ 'ਚ ਉਹ ਬਾਲਾਂ ਜਿਹੇ ਨਹੀਂ ਟਪਾਉਂਦੇ ਹੁੰਦੇ ਜਾਦੂਗਰ ਜੇ, 1 2 4 6, ਫਿਰ ਬਾਲ ਵੀ ਨਹੀਂ ਡਿੱਗਣ ਦਿੰਦੇ।
ਹਾਂ।
ਤੇ ਮੈਨੂੰ ਲੱਗਦਾ ਹੁਣ ਅਸੀਂ ਸ਼ਬਦਾਂ ਨੂੰ ਇਦਾਂ ਦੇ ਟਪਾਉਣ ਦਾ ਸਾਨੂੰ ਅਭਿਆਸ ਹੋ ਗਿਆ।
ਗੁਰ ਆ ਗਿਆ। ਵਾਹ।
ਮੈਂ ਇਹ ਕਾਗਜ਼ ਦੇਖਿਆ ਜੀ, ਤੇ ਮੈਂ ਉਹਦੇ 'ਚ ਸਾਰੇ ਗੀਤ ਦੇ ਵਿੱਚ ਇੱਕ ਸ਼ਬਦ ਚੇਂਜ ਕੀਤਾ।
ਇੱਕ ਸ਼ਬਦ।
ਇੱਕ ਸ਼ਬਦ ਚੇਂਜ ਕਰਨ ਨਾਲ ਉਹ ਜਿਹੜਾ ਮੇਲ ਤੋਂ ਫੀਮੇਲ ਹੋ ਗਿਆ।
ਫੀਮੇਲ ਦਾ ਹੋ ਗਿਆ।
ਹੁਣ ਦੀ ਮੇਲ ਵਾਲੀਆਂ ਲਾਈਨਾਂ ਕੀ ਸੀ ਵੀ ਹਾਸੇ ਨਾ ਹੁਣ ਚੰਗੇ ਲੱਗਦੇ, ਨਾ ਹੀ ਜਾਮ ਸੁਰਾਹੀਆਂ, ਮਿੱਤਰਤਾ ਦੇ ਸ਼ੀਸ਼ੇ ਉੱਤੇ ਅੱਜ ਤਰੇੜਾਂ ਆਈਆਂ। ਅੱਗੇ ਅੰਤਰਾ ਸੀ, ਜੋ ਜਨਮ ਮਰਨ ਦੇ ਵਾਅਦੇ ਸੀ ਉਹ ਲੂਣ ਵਾਂਗਰਾਂ ਖੁਰ ਗਏ ਨੇ, ਕੀ ਕਰੀਏ ਗੱਲ ਕਰਾਰਾਂ ਦੀ ਜੋ ਗਮ ਸਾਗਰ ਵਿੱਚ ਰੁਲ ਗਏ ਨੇ, ਇੱਕ ਪਛਤਾਵਾ ਕਾਹਦੀ ਖਾਤਰ ਕੀਤੀਆਂ ਜੱਗ ਹਸਾਈਆਂ, ਮਿੱਤਰਤਾ ਦੇ ਸ਼ੀਸ਼ੇ ਉੱਤੇ ਅੱਜ। ਹੁਣ ਜਿੱਥੇ ਸੀ ਨਾ ਆਪਣਾ ਜਾਮ ਸੁਰਾਹੀਆਂ, ਜਾਮ ਸੁਰਾਹੀਆਂ ਕੱਟ ਕੇ ਮੈਂ ਕਰਤਾ ਸੁਰ ਮਸਲਾਈਆਂ।
ਵਾਹ। ਜਾਮ ਸੁਰਾਹੀਆਂ। ਵਾਹ।
ਹਾਸੇ ਨਾ ਹੁਣ ਚੰਗੇ ਲੱਗਦੇ, ਨਾ ਹੀ ਸੁਰ ਮਸਲਾਈਆਂ, ਮਿੱਤਰਤਾ ਦੇ ਸ਼ੀਸ਼ੇ ਉੱਤੇ, ਥੱਲਿਓਂ ਕੁਛ ਵੀ ਨਹੀਂ ਚੇਂਜ ਕੀਤਾ ਤੇ ਸਾਰੇ ਦਾ ਸਾਰਾ ਗੀਤ।